ਬਹੁਤ ਹੀ ਮਜੇਦਾਰ ਤੇ ਲਾਜਵਾਬ ਜਿਹਾ ਆਲੂ ਦਾ ਪਰੌਂਠਾ, ਜਿਹੜਾ ਕਿ ਹਰ ਇੱਕ ਨੂੰ ਬੜਾ ਹੀ ਪਸੰਦ ਹੈ ਤੇ ਬਿਲਕੁਲ ਨਹੀਂ ਫਟੂਗਾ। ਬੜੇ ਸਿੰਪਲ ਤਰੀਕੇ ਨਾਲ ਬਣਾਵਾਂਗੇ। ਛੋਟੀਆਂ-ਛੋਟੀਆਂ ਗੱਲਾਂ ਦਾ ਤੁਸੀਂ ਧਿਆਨ ਰੱਖਣਾ, ਕਿਉਂਕਿ ਇੱਕ ਵੀਰ ਦੀ ਡਿਮਾਂਡ ਸੀ ਕਿ ਸਾਡੇ ਆਲੂ ਦੇ ਪਰੌਂਠੇ ਆ ਜਿਹੜੇ ਉਹ ਫਟ ਜਾਂਦੇ ਨੇ। ਤਾਂ ਇਹਨੂੰ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਉਬਾਲਾਂਗੇ ਆਲੂ। ਆਲੂਆਂ ਨੂੰ ਚੰਗੀ ਤਰ੍ਹਾਂ ਆਪਾਂ ਧੋ ਲਿਆ ਤੇ ਕੁੱਕਰ ਵਿੱਚ ਪਾ ਕੇ ਇੱਕ ਗਲਾਸ ਹੀ ਪਾਣੀ ਦਾ ਪਾਵਾਂਗੇ। ਯਾਨੀ ਕਿ ਆਲੂਆਂ ਨੂੰ ਤੁਸੀਂ ਪੂਰਾ ਪਾਣੀ ਵਿੱਚ ਡਿਪ ਨਹੀਂ ਕਰਨਾ, ਸਿਰਫ ਅੱਧੇ ਤੋਂ ਵੀ ਨੀਚੇ ਪਾਣੀ ਤੁਸੀਂ ਰੱਖਣਾ। ਇੱਕ ਗਲਾਸ ਪਾਣੀ ਦਾ ਪਾ ਕੇ ਚਮਚ ਦਾ ਚੌਥਾ ਹਿੱਸਾ ਪਾ ਦਿਓ ਨਮਕ, ਤਾਂ ਕਿ ਇਹਦਾ ਛਿਲਕਾ ਜਿਹੜਾ ਬਾਅਦ ਵਿੱਚ ਆਸਾਨੀ ਨਾਲ ਉਤਰ ਜੇ। ਤੇ 5-10 ਬੂੰਦਾਂ ਪਾ ਦਿਓ ਵਿੱਚ ਨਿੰਬੂ ਦੀਆਂ। ਇਹਦੇ ਨਾਲ ਜਿਹੜੇ ਵੀ ਭਾਂਡੇ ਵਿੱਚ ਤੁਸੀਂ ਉਬਾਲੋਗੇ ਉਹ ਕਾਲਾ ਬਿਲਕੁਲ ਨਹੀਂ ਹੋਊਗਾ। ਤੇ ਆਪਣੇ ਆਲੂ ਹੈ ਜਿਹੜੇ 4-5 ਵਿਸਲਾਂ ਲੱਗ ਕੇ ਬਿਲਕੁਲ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋ ਗਏ। ਉਸ ਤੋਂ ਬਾਅਦ ਇਹਦਾ ਆਪਾਂ ਦੇਖੋ ਛਿਲਕਾ ਉਤਾਰ ਰਹੇ ਹਾਂ, ਪਰ ਇਹ ਪੂਰੇ ਪਾਣੀ ਨਾਲ ਭਰੇ ਨਹੀਂ ਹੋਏ, ਬਿਲਕੁਲ ਪਾਣੀ ਤੋਂ ਬਗੈਰ ਸੁੱਕੇ ਜਿਹੇ ਹੈ। ਜੇ ਜ਼ਿਆਦਾ ਪਾਣੀ ਪਾਓਗੇ ਤਾਂ ਆਲੂ ਹੈ ਜਿਹੜੇ ਪਾਣੀ ਨਾਲ ਹੀ ਅੰਦਰੋਂ ਭਰ ਜਾਣਗੇ ਤੇ ਜਦੋਂ ਤੁਸੀਂ ਇਹਨਾਂ ਨੂੰ ਮੈਸ਼ ਕਰੋਗੇ ਤਾਂ ਉਹ ਵਧੀਆ ਉਹਦਾ ਮਟੀਰੀਅਲ ਤਿਆਰ ਨਹੀਂ ਹੋਣਾ। ਇਹ ਸਭ ਤੋਂ ਜ਼ਰੂਰੀ ਗੱਲ ਹੈ। ਫਿਰ ਜਿੰਨੇ ਤੁਸੀਂ ਪਰੌਂਠੇ ਤਿਆਰ ਕਰਨੇ ਆ ਉਸ ਹਿਸਾਬ ਨਾਲ ਆਟਾ ਲੈ ਲਿਓ ਤੇ ਉਹਦੇ ਵਿੱਚ ਚਮਚੇ ਦਾ ਚੌਥਾ ਹਿੱਸਾ ਪਾ ਦਿਓ ਨਮਕ। ਨਮਕ ਪਾਉਣ ਨਾਲ ਆਟਾ ਜਿਹੜਾ ਸੌਫਟ ਤਿਆਰ ਹੁੰਦਾ। ਨਾਰਮਲ ਪਾਣੀ ਪਾ ਕੇ ਇਹਨੂੰ ਗੁੰਨਦੇ ਜਾਇਓ, ਜ਼ਿਆਦਾ ਠੰਡਾ ਪਾਣੀ ਇਹਦੇ ਵਿੱਚ ਤੁਸੀਂ ਨਹੀਂ ਪਾਉਣਾ, ਕਿਉਂਕਿ ਗਰਮੀ ਵਿੱਚ ਆਪਾਂ ਅਕਸਰ ਹੀ ਹੈ ਜਿਹੜਾ ਆਟਾ ਉਹ ਠੰਡੇ ਪਾਣੀ ਨਾਲ ਗੁੰਨ ਲੈਂਦੇ ਆ, ਪਰ ਆਲੂਆਂ ਵਾਲੇ ਪਰੌਂਠੇ ਦਾ ਆਟਾ ਨਾਰਮਲ ਪਾਣੀ ਨਾਲ ਗੁੰਨਿਓ ਤਾਂ ਕਿ ਸੌਫਟ ਜਿਹਾ ਡੋ ਤਿਆਰ ਹੋ ਜੇ। ਜਿੰਨਾ ਵਧੀਆ ਤੁਹਾਡਾ ਆਟਾ ਹੋਊਗਾ ਉਨੇ ਵਧੀਆ ਪਰੌਂਠੇ ਬਣ ਕੇ ਤਿਆਰ ਹੋਣਗੇ। ਉਬਲੇ ਹੋਏ ਆਲੂ ਜਦੋਂ ਹੀ ਚੰਗੀ ਤਰ੍ਹਾਂ ਠੰਡੇ ਹੋ ਗਏ, ਸਭ ਤੋਂ ਪਹਿਲਾਂ ਇਹਨੂੰ ਗ੍ਰੇਟਰ ਨਾਲ ਗ੍ਰੇਟ ਕਰ ਲਿਓ। ਜੇ ਮੈਸ਼ਰ ਨਾਲ ਤੁਸੀਂ ਮੈਸ਼ ਕਰ ਰਹੇ ਹੋ ਤਾਂ ਇੰਨੀ ਚੰਗੀ ਤਰ੍ਹਾਂ ਮੈਸ਼ ਕਰਿਓ ਕਿ ਇਹਦੇ ਵਿੱਚ ਆਲੂਆਂ ਦੀ ਗੱਠ ਬਿਲਕੁਲ ਨਾ ਹੋਵੇ, ਕਿਉਂਕਿ ਜੇ ਵਿੱਚ ਵਿੱਚ ਆਲੂ ਮੋਟੇ ਰਹਿ ਜਾਂਦੇ ਆ ਤੇ ਉਹਦੇ ਨਾਲ ਪਰੌਂਠੇ ਜਿਹੜੇ ਫਟ ਜਾਂਦੇ ਆ। ਫਿਰ ਬਿਲਕੁਲ ਬਰੀਕ ਕੱਟ ਲਿਓ ਪਿਆਜ਼, ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਬਰੀਕ ਕੱਟ ਕੇ ਆਪਾਂ ਵਿੱਚ ਪਾਵਾਂਗੇ। 2-3 ਪਾਈਆਂ ਆਪਾਂ ਹਰੀਆਂ ਮਿਰਚਾਂ ਤੇ ਵਿੱਚ ਹੀ ਮਿਕਸ ਨੇ ਲਾਲ ਮਿਰਚਾਂ, ਬਿਲਕੁਲ ਛੋਟਾ ਛੋਟਾ ਜਿਹਾ ਕੱਟ ਲਿਓ। ਅੱਧਾ ਚਮਚ ਪਾਵਾਂਗੇ ਧਨੀਏ ਪਾਊਡਰ ਦਾ, ਅੱਧਾ ਚਮਚ ਪਾਵਾਂਗੇ ਭੁੱਜੇ ਹੋਏ ਜੀਰੇ ਦਾ ਪਾਊਡਰ, ਚਮਚ ਦਾ ਤੀਜਾ ਹਿੱਸਾ ਆਪਾਂ ਪਾਇਆ ਇਹਦੇ ਵਿੱਚ ਚਾਟ ਮਸਾਲਾ, ਇਹਦੇ ਨਾਲ ਪਰੌਂਠੇ ਚਟਪਟੇ ਬਣਦੇ ਆ। ਅੱਧੇ ਚਮਚ ਤੋਂ ਘੱਟ ਪਾਵਾਂਗੇ ਕਾਲੀ ਮਿਰਚ, ਜ਼ਰੂਰਤ ਅਨੁਸਾਰ ਪਾ ਦਿਓ ਨਮਕ। ਨਮਕ ਆਪਾਂ ਥੋੜ੍ਹਾ ਜਿਹਾ ਆਟੇ ਵਿੱਚ ਵੀ ਮਿਕਸ ਕੀਤਾ ਸੀ, ਇਸ ਗੱਲ ਦਾ ਤੁਸੀਂ ਧਿਆਨ ਰੱਖਿਓ। ਪਰੌਂਠੇ ਥੋੜ੍ਹੇ ਜਿਹੇ ਤਿੱਖੇ ਹੀ ਪਸੰਦ ਲੱਗਦੇ ਆ ਤਾਂ ਇਸ ਲਈ ਆਪਾਂ ਲਾਲ ਮਿਰਚ ਪਾਈ ਹੈ। ਇਹ ਤਿੱਖੀ ਲਾਲ ਮਿਰਚ ਆਪਾਂ ਇਹਦੇ ਵਿੱਚ ਵਰਤੀ ਹੈ, ਬਾਕੀ ਤੁਸੀਂ ਆਪਣੇ ਟੇਸਟ ਅਨੁਸਾਰ ਚੀਜ਼ਾਂ ਪਾਇਓ। 1-1.5 ਚਮਚ ਭਰ ਕੇ ਪਾਤਾ ਆਪਾਂ ਮੇਥੀ ਦਾ ਤੇ ਫਿਰ ਪਾਵਾਂਗੇ ਹਰਾ ਹਰਾ ਧਨੀਆ। ਇਹ ਸਾਰੀਆਂ ਚੀਜ਼ਾਂ ਪਾਉਣ ਨਾਲ ਜਿਹੜਾ ਪਰੌਂਠੇ ਦਾ ਸਵਾਦ ਹੈ ਕਈ ਗੁਣਾ ਵੱਧ ਜਾਂਦਾ। ਆਲੂ ਦਾ ਪਰੌਂਠਾ ਬਣਾਉਣਾ ਹੋਵੇ ਤਾਂ ਥੋੜ੍ਹਾ ਜਿਹਾ ਤਿੱਖਾ ਹੀ ਬਣਾਈਦਾ, ਤਾਂ ਕਿ ਜਦੋਂ ਹੀ ਆਪਾਂ ਮੱਖਣੀ ਜਾਂ ਦਹੀਂ ਨਾਲ ਖਾਂਦੇ ਹਾਂ ਤਾਂ ਇਹਦਾ ਟੇਸਟ ਹੈ ਜਿਹੜਾ ਬੈਲੈਂਸ ਵਿੱਚ ਹੋ ਜਾਂਦਾ। ਉਸ ਤੋਂ ਬਾਅਦ ਹੱਥਾਂ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤਾਂ ਕਿ ਸਾਰੇ ਮਸਾਲੇ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਜਾਣ। ਆਟੇ ਨੂੰ ਆਪਾਂ 15-20 ਮਿੰਟਾਂ ਲਈ ਰੈਸਟ ਤੇ ਰੱਖਿਆ ਸੀ। ਥੋੜ੍ਹਾ ਜਿਹਾ ਦੇਸੀ ਘਿਓ ਲਗਾ ਕੇ ਚੰਗੀ ਤਰ੍ਹਾਂ ਇਹਦੀ ਮੁੱਕੀ ਦੇ ਲਾਂਗੇ ਤਾਂ ਕਿ ਜਿਹੜਾ ਇਹ ਡੋ ਹੈ ਬਿਲਕੁਲ ਸੌਫਟ ਜਿਹਾ ਤਿਆਰ ਹੋ ਜੇ। ਦੇਖੋ ਆਰਾਮ ਨਾਲ ਹੀ ਆਟੇ ਨੂੰ ਦਬਾਇਆ ਜਾਂਦਾ। ਇਸ ਤਰ੍ਹਾਂ ਦਾ ਤੁਸੀਂ ਡੋ ਹੈ ਜਿਹੜਾ ਤਿਆਰ ਕਰਨਾ।
ਉਸ ਤੋਂ ਬਾਅਦ ਲੈ ਲਿਓ ਜੀ ਇੱਕ ਮੋਟਾ ਜਿਹਾ ਪੇੜਾ ਤੇ ਉਹਨੂੰ ਚੰਗੀ ਤਰ੍ਹਾਂ ਪੜੇਥਣ ਵਿੱਚ ਲਵੇੜ ਕੇ ਤੁਸੀਂ ਹੱਥਾਂ ਨਾਲ ਭੰਨ ਜੇ ਲਿਓ। ਸਾਈਡਾਂ ਤੋਂ ਤੁਸੀਂ ਇਹਨੂੰ ਪਤਲਾ ਰੱਖਣਾ ਤੇ ਵਿਚਕਾਰੋਂ ਮੋਟਾ ਹੀ ਰੱਖਿਓ। ਦੋ ਤਰ੍ਹਾਂ ਨਾਲ ਆਲੂ ਦਾ ਪਰੌਂਠਾ ਬਣਾਵਾਂਗੇ, ਦੋਨੇ ਤਰ੍ਹਾਂ ਨਾਲ ਹੀ ਬਿਲਕੁਲ ਨਹੀਂ ਫਟੂਗਾ। ਫਿਰ ਇਹਦੇ ਵਿਚਕਾਰ ਲਗਾਤਾ ਆਪਾਂ ਦੇਸੀ ਘਿਓ ਤੇ ਆਲੂ ਵਾਲਾ ਮਟੀਰੀਅਲ ਇਹਦੇ ਵਿੱਚ ਭਰ ਕੇ ਚੰਗੀ ਤਰ੍ਹਾਂ ਇਹਨੂੰ ਉੱਪਰੋਂ ਬੰਦ ਕਰ ਦਾਂਗੇ ਤਾਂ ਕਿ ਆਲੂ ਹੈ ਜਿਹੜੇ ਇੱਥੋਂ ਬਾਹਰ ਨਾ ਨਿਕਲਣ। ਵੈਸੇ ਪਰੌਂਠਾ ਜਿਹੜਾ ਬਿਲਕੁਲ ਨਹੀਂ ਫਟੂਗਾ, ਬਸ ਇੱਥੇ ਹੀ ਤੁਸੀਂ ਧਿਆਨ ਨਾਲ ਇਹਨੂੰ ਬੰਦ ਕਰਨਾ। ਜੇ ਤੁਹਾਡਾ ਆਟਾ ਬਿਲਕੁਲ ਸੌਫਟ ਹੈ ਤੇ ਆਲੂਆਂ ਨੂੰ ਤੁਸੀਂ ਚੰਗੀ ਤਰ੍ਹਾਂ ਮੈਸ਼ ਕਰ ਲਿਆ, ਬਸ ਇਹ ਦੋ ਗੱਲਾਂ ਦਾ ਧਿਆਨ ਰੱਖਣ ਨਾਲ ਹੀ ਜਿਹੜਾ ਪਰੌਂਠਾ ਹੈ ਬਿਲਕੁਲ ਸਹੀ ਬਣਦਾ, ਬਿਲਕੁਲ ਨਹੀਂ ਫਟਦਾ। ਉਸ ਤੋਂ ਬਾਅਦ ਹਲਕਾ ਜਿਹਾ ਹੀ ਪੜੇਥਣ ਲਗਾਵਾਂਗੇ ਤੇ ਇਹਨੂੰ ਹੌਲੀ ਹੌਲੀ ਵੇਲਦੇ ਜਾਵਾਂਗੇ। ਉੱਪਰ ਇਹਦੇ ਕਲੌਂਜੀ ਜਾਂ ਹਰਾ ਧਨੀਆ, ਉਹ ਤੁਹਾਡੀ ਮਰਜ਼ੀ ਹੈ, ਪਾਉਣਾ ਪਾਇਓ, ਨਹੀਂ ਸਕਿੱਪ ਕਰ ਦਿਓ। ਹਲਕੇ ਜਿਹੇ ਹੱਥਾਂ ਨਾਲ ਇਹਨੂੰ ਵੇਲ ਕੇ ਤਵੇ ਤੇ ਥੋੜ੍ਹਾ ਜਿਹਾ ਲਗਾ ਲਿਓ ਘਿਓ। ਜਿਹੜੀ ਚੀਜ਼ ਨਾਲ ਵੀ ਤੁਸੀਂ ਇਹਨੂੰ ਤਿਆਰ ਕਰ ਰਹੇ ਹੋ, ਡਾਲਡਾ ਘਿਓ ਜਾਂ ਦੇਸੀ ਘਿਓ, ਆਪਣੀ ਮਰਜ਼ੀ ਮੁਤਾਬਕ ਵਰਤ ਲਿਓ। ਉਸ ਤੋਂ ਬਾਅਦ ਇਹਨੂੰ ਤਵੇ ਦੇ ਉੱਪਰ ਪਾ ਕੇ ਇਹਦੀ ਉਲਟ ਪਲਟ ਕਰਦੇ ਹੋਏ ਦੇਸੀ ਘਿਓ ਲਗਾਉਂਦੇ ਜਾਇਓ। ਬਹੁਤ ਹੀ ਮਜ਼ੇਦਾਰ ਪਰੌਂਠਾ ਬਣ ਕੇ ਤਿਆਰ ਹੋਊਗਾ। ਇਹਦਾ ਦੂਸਰਾ ਸਿੰਪਲ ਤਰੀਕਾ ਜਿਹੜਾ ਆਪਾਂ ਹਰ ਵਾਰੀ ਘਰ ਦੇ ਵਿੱਚ ਵਰਤਦੇ ਹਾਂ, ਉਹ ਵੀ ਮੈਂ ਤੁਹਾਨੂੰ ਦੱਸੂੰਗੀ। ਇਹ ਪਹਿਲੇ ਤਰੀਕੇ ਨਾਲ ਦੇਖੋ ਪਰੌਂਠਾ ਕਿੰਨਾ ਜ਼ਿਆਦਾ ਵਧੀਆ ਬਣਿਆ ਤੇ ਨਾਲ ਨਾਲ ਆਪਾਂ ਇਹਦੀ ਉਲਟ ਪਲਟ ਕਰ ਰਹੇ ਹਾਂ, ਬਿਲਕੁਲ ਨਹੀਂ ਫਟਿਆ, ਬਹੁਤ ਹੀ ਮਜ਼ੇਦਾਰ ਪਰੌਂਠਾ ਬਣਿਆ। ਫਿਰ ਤੁਸੀਂ ਰੋਟੀ ਦੀ ਤਰ੍ਹਾਂ ਇਹਨੂੰ ਵੇਲ ਲੈਣਾ, ਪਰ ਜ਼ਿਆਦਾ ਵੱਡਾ ਨਹੀਂ ਵੇਲਣਾ, ਹਿਸਾਬ ਜੇ ਨਾਲ ਤੁਸੀਂ ਰੱਖਣਾ। ਫਿਰ ਇਹਦੇ ਵਿੱਚ ਆਲੂ ਵਾਲਾ ਮਟੀਰੀਅਲ ਭਰ ਕੇ ਤੇ ਇਹਨੂੰ ਚਕਲੇ ਦੇ ਉੱਪਰ ਹੀ ਫੋਲਡ ਕਰ ਦਿਓ। ਜੇ ਇਸ ਤਰ੍ਹਾਂ ਦਾ ਕੋਈ ਆਲੂ ਦਾ ਛੋਟਾ ਜਿਹਾ ਟੁਕੜਾ ਤੁਹਾਨੂੰ ਮਿਲ ਜੇ ਤਾਂ ਉਹਨੂੰ ਤੁਸੀਂ ਬਾਹਰ ਕੱਢ ਦੇਣਾ। ਬਾਅਦ ਵਿੱਚ ਤੁਸੀਂ ਮੈਸ਼ ਕਰਕੇ ਵਿੱਚ ਹੀ ਪਾ ਦਿਓ, ਪਰ ਪਰੌਂਠੇ ਵਿੱਚ ਬੰਦ ਨਾ ਕਰਿਓ ਕਿਉਂਕਿ ਇਹਨੇ ਪਰੌਂਠੇ ਨੂੰ ਉੱਥੋਂ ਹੀ ਖਰਾਬ ਕਰ ਦੇਣਾ। ਫਿਰ ਆਪਾਂ ਇਹਨੂੰ ਹੱਥਾਂ ਨਾਲ ਭੰਨ ਲਿਆ ਤੇ ਉਸੇ ਤਰ੍ਹਾਂ ਹੀ ਵੇਲਾਂਗੇ। ਸਿੰਪਲ ਜਿਹਾ ਤਰੀਕਾ, ਬਹੁਤ ਹੀ ਮਜ਼ੇਦਾਰ ਪਰੌਂਠਾ ਬਣ ਕੇ ਤਿਆਰ ਹੋਊਗਾ। ਪਰ ਇੱਕ ਗੱਲ ਦਾ ਧਿਆਨ ਰੱਖਿਓ, ਜਦੋਂ ਹੀ ਤੁਸੀਂ ਆਲੂ ਦੇ ਪਰੌਂਠੇ ਤਿਆਰ ਕਰਦੇ ਹੋ ਜਾਂ ਕੋਈ ਵੀ ਹੋਰ ਪਰੌਂਠਾ ਬਣਾਉਣੇ ਹੋ, ਗੈਸ ਦੀ ਫਲੇਮ ਮੀਡੀਅਮ ਤੇ ਰੱਖਿਓ। ਫੁੱਲ ਗੈਸ ਦੇ ਉੱਪਰ ਤੁਸੀਂ ਕਦੇ ਪਰੌਂਠੇ ਨਾ ਬਣਾਇਓ ਕਿਉਂਕਿ ਇਹ ਪਰੌਂਠਾ ਜਿਹੜਾ ਥੋੜ੍ਹਾ ਜਿਹਾ ਮੋਟਾ ਹੁੰਦਾ ਤੇ ਉੱਪਰੋਂ ਮੱਚ ਜਾਂਦੇ ਨੇ ਤੇ ਵਿੱਚੋਂ ਜਿਹੜੇ ਹਲਕੇ ਜਿਹੇ ਕੱਚੇ ਰਹਿ ਜਾਂਦੇ ਆ, ਵਧੀਆ ਨਹੀਂ ਬਣਦੇ। ਇਸ ਕਰਕੇ ਹੌਲੀ ਹੌਲੀ ਪਕਾਉਂਗੇ, ਬਹੁਤ ਹੀ ਮਜ਼ੇਦਾਰ ਤੇ ਟੇਸਟੀ ਪਰੌਂਠਾ ਬਣ ਕੇ ਤਿਆਰ ਹੋਊਗਾ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਦੇਖਣ ਨੂੰ ਤਾਂ ਸਿੰਪਲ ਹੈ ਕਿਉਂਕਿ ਆਪਾਂ ਰੂਟੀਨ ਵਿੱਚ ਬਣਾਉਣੇ ਆ, ਪਰ ਕਈਆਂ ਤੋਂ ਇਹ ਨਹੀਂ ਬਣਦੇ ਕਿਉਂਕਿ ਕਾਫੀ ਸਾਰੇ ਕਮੈਂਟ ਆਏ ਸੀ, ਇਸੇ ਲਈ ਮੈਂ ਇਹ ਪਰੌਂਠਾ ਤਿਆਰ ਕੀਤਾ ਹੈਗਾ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਤੇ ਆਲੂ ਦਾ ਪਰੌਂਠਾ ਕਿੱਥੋਂ ਕਿੱਥੋਂ ਦੇਖ ਰਹੇ ਹੋ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਤੇ ਇਹੋ ਜਿਹੀਆਂ ਘਰੇਲੂ ਨਿੱਕੀਆਂ ਨਿੱਕੀਆਂ ਰੈਸਿਪੀਆਂ ਦੇਖਣ ਲਈ ਮੇਰੇ ਪੇਜ ਨੂੰ ਫੇਸਬੁੱਕ ਤੇ ਫੋਲੋ ਕਰ ਲਓ, YouTube ਤੇ ਸਬਸਕ੍ਰਾਈਬ ਤੁਸੀਂ ਜ਼ਰੂਰ ਕਰਿਓ। ਨਾਲ ਇਹਦੇ ਮੱਖਣ ਬਣਾਇਓ ਚਾਹੇ ਰਾਇਤਾ ਪਾਇਓ, ਤੁਹਾਡੀ ਆਪਣੀ ਮਰਜ਼ੀ। ਮੇਰੀ ਪੂਰੀ ਵੀਡੀਓ ਦੇਖਣ ਲਈ ਧੰਨਵਾਦ ਜੀ।